ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ। ਮੇਰੇ ਪਿੱਛੇ ਇੱਕ ਪੋਸਟਰ ਚੱਲ ਰਿਹਾ, ਉਹ ਤੁਸੀਂ ਦੇਖਿਆ ਹੋਣਾ, ਪੜ੍ਹਿਆ ਹੋਣਾ, ਜਾਨਲੇਵਾ ਵੈਕਸੀਨ। ਜੀ ਹਾਂ, ਇਹ ਵੈਕਸੀਨ ਨੂੰ ਜਾਨਲੇਵਾ ਕਿਉਂ ਕੀਤਾ ਜਾ ਰਿਹਾ? ਕਿਉਂਕਿ ਵੈਕਸੀਨ ਤਾਂ ਜਿਹੜੀ ਬਣੀ ਹੁੰਦੀ ਹੈ ਉਹ ਜਾਨ ਬਚਾਉਣ ਦੇ ਲਈ, ਵੱਖੋ-ਵੱਖ ਬਿਮਾਰੀ ਤੋਂ ਬਚਾਉਣ ਲਈ ਬਣੀ ਹੁੰਦੀ ਹੈ। ਤੇ ਕੀ ਇਹ ਵੈਕਸੀਨ ਜਾਨਲੇਵਾ ਹੋ ਸਕਦੀ ਹੈ? ਜਿਸ ਵੈਕਸੀਨ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਤੋਂ ਤੁਹਾਨੂੰ ਜਾਣੂ ਵੀ ਕਰਾ ਦਿੰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਮੁਲਕ ਦੇ ਵਿੱਚ ਵੱਡੀ ਤੌਰ ਤੇ ਇਸ ਵੈਕਸੀਨ ਦੇ ਬਾਰੇ ਚਰਚਾ ਵੀ ਹੋਈ। ਕੋਵਿਡ ਵੈਕਸੀਨ ਹੈ ਔਰ ਜਦੋਂ ਕੋਵਿਡ ਫੈਲਿਆ ਤਾਂ ਉਦੋਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਕਿਤੇ ਨਾ ਕਿਤੇ ਘਰ ਕਰ ਰਹੀ ਸੀ। ਬਹੁਤ ਸਾਰੇ ਸਵਾਲ ਵੀ ਸੀਗੇ ਲੋਕਾਂ ਦੇ ਮਨ ਦੇ ਵਿੱਚ ਕਿ ਇਹ ਵੈਕਸੀਨ ਸੇਫ ਹੈ ਕਿ ਨਹੀਂ ਹੈ, ਕਿਉਂਕਿ ਇਹਦੇ ਬਾਰੇ ਕੋਈ ਸਟੱਡੀ ਸੀ ਨਹੀਂ। ਨਵੀਂ ਨਵੀਂ ਇਹ ਵੈਕਸੀਨ ਬਣੀ ਸੀ, ਇਹਦੇ ਬਾਰੇ ਕੋਈ ਲੌਂਗ ਸਟੱਡੀ ਨਹੀਂ ਸੀ ਕਿ ਇਹ ਜੇ ਵੈਕਸੀਨ ਲਈ ਜਾਂਦੀ ਹੈ ਤਾਂ ਇਹਦੇ ਕੀ ਪਰਿਣਾਮ ਹੋ ਸਕਦੇ ਨੇ, ਕੀ ਨੁਕਸਾਨ ਹੋ ਸਕਦੇ ਨੇ। ਇਹ ਸਾਰੀਆਂ ਚੀਜ਼ਾਂ ਬਾਰੇ ਪਤਾ ਨਹੀਂ ਸੀ, ਪਰ ਕਹਾਣੀਆਂ ਜ਼ਰੂਰ ਚੱਲ ਰਹੀਆਂ ਸੀਗੀਆਂ ਔਰ ਉਹਨਾਂ ਨੂੰ ਕਈ ਡਾਕਟਰ ਨਕਾਰਦੇ ਰਹੇ ਕਿ ਨਹੀਂ, ਇਹ ਵੈਕਸੀਨ ਪੂਰੀ ਤਰ੍ਹਾਂ ਸੇਫ ਹੈ, ਇਸ ਵੈਕਸੀਨ ਦੇ ਨਾਲ ਕੁਝ ਵੀ ਨਹੀਂ ਹੋਣ ਵਾਲਾ। ਪਰ ਹੁਣ ਜਿਹੜੀ ਇੱਕ ਚਰਚਾ ਛਿੜ ਗਈ ਹੈ ਕਿ ਇਹ ਜਿਹੜੀ ਕੋਵਿਡ ਦੀ ਵੈਕਸੀਨ ਲਈ ਗਈ ਹੈ, ਇਸ ਦੇ ਸਾਈਡ ਇਫੈਕਟਸ ਹੁਣ ਦਿਖਣੇ ਸ਼ੁਰੂ ਹੋ ਗਏ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਾਈਡ ਇਫੈਕਟਸ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ, ਇਹ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਇਹ ਗੰਭੀਰ ਚਿੰਤਾ ਦਾ ਵਿਸ਼ਾ ਕਿਉਂ ਬਣਿਆ, ਇਸ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਦਿੰਦੇ ਹਾਂ। ਕਰੋਨਾ ਵੈਕਸੀਨ ਜਾਨਲੇਵਾ ਹੈ? ਸਭ ਤੋਂ ਵੱਡਾ ਸਵਾਲ। ਕਰੋਨਾ ਵੈਕਸੀਨ ਨਾਲ ਹੋ ਸਕਦੀਆਂ ਨੇ ਗੰਭੀਰ ਬਿਮਾਰੀਆਂ, ਇਹ ਅਸੀਂ ਨਹੀਂ ਕਹਿ ਰਹੇ, ਇਹ ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜ਼ੈਨੇਕਾ ਨੇ ਯੂਕੇ ਹਾਈ ਕੋਰਟ ਦੇ ਵਿੱਚ ਇਹ ਕਬੂਲ ਕੀਤਾ। ਕੋਵਿਡ-19 ਵੈਕਸੀਨ ਨਾਲ ਹੋ ਸਕਦੀ ਹੈ TTS ਦੀ ਬਿਮਾਰੀ। ਐਸਟਰਾਜ਼ੈਨੇਕਾ ਦੇ ਫਾਰਮੂਲੇ ਨਾਲ ਭਾਰਤ ਦੇ ਵਿੱਚ ਹੀ ਤਿਆਰ ਕੀਤੀ ਗਈ ਹੈ Covishield vaccine. ਸੀਰਮ ਇੰਸਟੀਚਿਊਟ ਨੇ ਕੋਵਿਸ਼ੀਲਡ ਨਾਮਕ ਵੈਕਸੀਨ ਬਣਾਈ ਸੀ। ਭਾਰਤ ਵਿੱਚ ਸਭ ਤੋਂ ਵੱਧ ਕੋਵਿਸ਼ੀਲਡ ਵੈਕਸੀਨ ਦੀ ਡੋਜ਼ ਲਗਾਈ ਗਈ। ਭਾਰਤ ਵਿੱਚ 175 ਕਰੋੜ ਕੋਵਿਸ਼ੀਲਡ ਵੈਕਸੀਨ ਦੀਆਂ ਡੋਜ਼ਾਂ ਲਗਾਈਆਂ ਗਈਆਂ ਔਰ ਹੁਣ ਦਾਅਵਾ ਕੀਤਾ ਜਾ ਰਿਹਾ ਕਿ ਇਸ ਵੈਕਸੀਨ ਦੇ ਸਾਈਡ ਇਫੈਕਟ ਦਿਖਣਾ ਸ਼ੁਰੂ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਹਾਰਟ ਅਟੈਕ, ਜਿਨ੍ਹਾਂ ਦੇ ਵਿੱਚ ਖੂਨ ਦੇ ਵਿੱਚ ਥੱਕੇ, ਖੂਨ ਜੰਮ ਜਾਣਾ, ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਹੋ ਸਕਦੀਆਂ ਨੇ। ਇਸ ਗੱਲ ਨੂੰ ਮੰਨਿਆ ਕੀ ਹੈ? ਮੰਨਿਆ ਬ੍ਰਿਟਿਸ਼ ਦੀ ਇੱਕ ਫਾਰਮਾ ਕੰਪਨੀ ਨੇ ਬ੍ਰਿਟਿਸ਼ ਹਾਈ ਕੋਰਟ ਦੇ ਵਿੱਚ। ਉਸੇ ਫਾਰਮੂਲੇ ਦੇ ਤਹਿਤ ਭਾਰਤ ਦੇ ਵਿੱਚ ਵੀ ਇਹ ਵੈਕਸੀਨ ਬਣਾਈ ਗਈ ਸੀ। ਸੋ ਇਹ ਵੈਕਸੀਨ ਕਿੰਨੀ ਕੁ ਸੁਰੱਖਿਅਤ ਹੈਗੀ ਹੈ, ਨਹੀਂ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਦੇ ਸਾਈਡ ਇਫੈਕਟ ਹੋਣਗੇ, ਕੀ ਇਸ ਤੋਂ ਬਚਾਅ ਵੀ ਕੁਝ ਹੋ ਸਕਦਾ ਹੈ, ਇਹ ਸਾਰੀਆਂ ਤਮਾਮ ਅੱਜ ਗੱਲਾਂ ਤੁਹਾਡੇ ਸਾਹਮਣੇ ਰੱਖਾਂਗੇ। ਔਰ ਇਸ ਤੋਂ ਇਲਾਵਾ ਇੱਕ ਹੋਰ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ, ਉਸ ਤੇ ਵੀ ਚਰਚਾ ਕਰਾਂਗੇ ਕਿ ਦੋ ਮੁਲਕ ਦੀਆਂ ਸਭ ਤੋਂ ਵੱਡੀਆਂ ਮਸਾਲਾ ਕੰਪਨੀਆਂ ਦੇ ਕੁਝ ਮਸਾਲਿਆਂ ਤੇ ਬੈਨ ਸਿੰਗਾਪੁਰ ਦੇ ਵਿੱਚ ਕਿਉਂ ਲੱਗ ਗਿਆ, ਬਾਕੀ ਮੁਲਕਾਂ ਦੇ ਵਿੱਚ ਬੈਨ ਲਗਾਉਣ ਦੀ ਤਿਆਰੀ ਕਿਉਂ ਕੀਤੀ ਜਾ ਰਹੀ ਹੈ, ਭਾਰਤ ਦੇ ਵਿੱਚ ਵੀ ਉਹਨਾਂ ਦੇ ਟੈਸਟ ਕਰਨ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ, ਉਸ ਤੇ ਵੀ ਚਰਚਾ ਕਰਾਂਗੇ। ਸਾਡੇ ਨਾਲ ਡਾਕਟਰ ਸੰਜੀਵ ਭਾਟੀਆ ਜੀ ਮੌਜੂਦ ਨੇ, ਲੈਪਰੋਸਕੋਪਿਕ ਸਰਜਨ ਨੇ, ਬਹੁਤ ਮਸ਼ਹੂਰ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਜੇ ਵੈਕਸੀਨ ਦੀ ਗੱਲ ਕਰਦੇ ਹਾਂ, ਕੋਵਿਡ ਵੈਕਸੀਨ ਦੀ ਗੱਲ ਕਰਦੇ ਹਾਂ, ਜਿਹੜੀਆਂ ਗੱਲਾਂ ਇਹ ਹੋ ਰਹੀਆਂ ਨੇ ਕਿ ਇਹ ਸੇਫ ਨਹੀਂ ਹੈ, ਇਹ ਜਿਹੜੀ ਐਸਟਰਾਜ਼ੈਨੇਕਾ ਕੰਪਨੀ ਨੇ ਇਹ ਮੰਨਿਆ ਕਿ ਇਹਦੇ ਨਾਲ ਕੁਝ ਬਿਮਾਰੀਆਂ ਜਾਂ ਕੁਝ ਸਾਈਡ ਇਫੈਕਟ ਦੇਖਣ ਨੂੰ ਮਿਲ ਰਹੇ ਨੇ, ਥੋੜੀ ਜਿਹੀ ਜਾਣਕਾਰੀ ਦਿਓਗੇ ਇਹਦੇ ਬਾਰੇ?
ਜਦੋਂ ਕੋਵਿਡ ਦੀ ਵੈਕਸੀਨ ਲੱਗਣੀ ਸ਼ੁਰੂ ਹੋਈ, ਅਸੀਂ ਕਿਉਂਕਿ ਬਹੁਤ ਹੀ ਸ਼ੋਰਟ ਟਰਮ ਵਿੱਚ ਤੇ ਬਹੁਤ ਹੀ ਕਮ ਤਜਰਬੇ ਦੇ ਨਾਲ ਇਹ ਵੈਕਸੀਨ ਬਣਾਈ ਗਈ ਸੀਗੀ, ਤੇ ਤਾਂ ਉਸ ਟਾਈਮ ਬਚਾਵ ਦੇ ਵਜ੍ਹਾ ਨਾਲ ਬਹੁਤ ਹੀ ਲਾਰਜ ਡਰਾਈਵ ਤੇ ਇਹਨੂੰ ਲਗਾਇਆ ਗਿਆ ਸੀਗਾ।
ਜੀ। ਹੂੰ ਹੂੰ ਹੂੰ
ਉਸ ਟਾਈਮ ਨਾ ਤਾਂ ਇਹਨਾਂ ਦੇ ਕੋਈ ਸਾਈਡ ਇਫੈਕਟ ਦੇ ਬਾਰੇ ਪਤਾ ਸੀ, ਨਾ ਇਹਨਾਂ ਦੇ ਉੱਪਰ ਕੋਈ ਸਟੱਡੀ ਕੀਤੀ ਗਈ ਸੀਗੀ।
ਹੂੰ ਹੂੰ
ਉਸ ਟਾਈਮ ਅਸੀਂ ਪੇਸ਼ੈਂਟਸ ਨੂੰ ਸੇਵ ਕਰਨ ਵਾਸਤੇ, ਲਾਈਫ ਸੇਵ ਕਰਨ ਵਾਸਤੇ ਮਾਸ ਲੈਵਲ ਤੇ ਵਰਲਡ ਵਿੱਚ ਸਭ ਤੋਂ ਜ਼ਿਆਦਾ ਵੈਕਸੀਨ ਇੰਡੀਆ ਵਿੱਚ ਹੀ ਲੱਗੀ ਸੀਗੀ।
ਜੀ।
ਪਰ ਜਿਵੇਂ ਜਿਵੇਂ ਸਮੇਂ ਬੀਤਦਾ ਗਿਆ, ਇਹਨਾਂ ਦੇ ਸਾਈਡ ਇਫੈਕਟ ਸਾਹਮਣੇ ਆਣੇ ਸ਼ੁਰੂ ਹੋ ਗਏ।
ਹੂੰ
ਕੋਵਿਡ ਲੰਗਸ ਨੂੰ ਤਾਂ ਅਸਰ ਕਰ ਹੀ ਰਿਹਾ ਸੀਗਾ, ਪਰ ਬਾਅਦ ਵਿੱਚ ਵੈਕਸੀਨ ਦੇ ਅਸਰ ਜ਼ਿਆਦਾ ਹਾਰਟ ਤੇ ਦੇਖੇ ਗਏ, ਤੇ ਹੁਣ ਧੀਰੇ ਧੀਰੇ ਕਰਕੇ ਇਹਨਾਂ ਦੀ ਨਰਵਸ ਦੇ ਉੱਪਰ, ਬ੍ਰੇਨ ਤੇ ਜਾਂ ਜੋ ਸਾਡੀ ਸੰਵੇਦਨਸ਼ੀਲਤਾ ਦੀ ਨਾੜੀਆਂ ਹੈਗੀ, ਉਹਨਾਂ ਦੇ ਵੀ ਉੱਪਰ ਇਹਨਾਂ ਦੇ ਅਸਰ ਸਾਹਮਣੇ ਆਉਣ ਲੱਗੇ ਹੈਗੇ।
ਹੂੰ ਹੂੰ ਡਾਕਟਰ ਸਾਹਿਬ, ਥੋੜਾ ਜਿਹਾ TTS ਬਾਰੇ ਜਾਣਕਾਰੀ ਦਿਓਗੇ ਕਿ ਇਸ ਦੇ ਨਾਲ TTS ਬਿਮਾਰੀ ਇਹ ਕੀ ਚੀਜ਼ ਹੈਗੀ ਹੈ?
ਜਿਵੇਂ ਕਿ ਹੁਣ ਇਹ ਪਤਾ ਲੱਗਿਆ ਹੈਗਾ ਕਿ ਜਿਹੜਾ ਪਾਰਸਨ, ਹਾਂ, ਇਹ ਪਾਰਸਨ ਟਰਨਰ ਸਿੰਡਰੋਮ ਹੈ। ਇਹ ਇੱਕ ਤਰ੍ਹਾਂ ਦੀ ਜਿਹੜੀ ਆਪਣੀ ਬ੍ਰੇਨ ਤੋਂ ਨਰਵਸ ਆਉਂਦੀਆਂ ਹੈਗੀਆਂ, ਇਹ ਸੰਵੇਦਨਸ਼ੀਲਤਾ ਦੀ, ਜਿਸ ਨਰਵਸ ਦੇ ਨਾਲ ਅਸੀਂ ਸੈਂਸੇਸ਼ਨ, ਟੱਚ ਦੀ ਸੈਂਸੇਸ਼ਨ ਫੀਲ ਕਰਦੇ ਹਾਂ ਜਾਂ ਬੋਡੀ ਦੀ ਮੂਵਮੈਂਟ ਕਰਦੇ ਹਾਂ, ਬ੍ਰੇਨ ਤੋਂ ਜਿਹੜੀ ਸਾਨੂੰ ਇੰਪਲਸ ਮਿਲਦੀ ਹੈ, ਇਹ ਉਸ ਨਰਵਸ ਨੂੰ ਇਫੈਕਟ ਕਰਦੀ ਹੈ।
ਜੀ। ਓ
ਇਹ ਜ਼ਿਆਦਾ ਬਾਜੂਆਂ ਦੀ ਨਰਵਸ ਨੂੰ ਇਫੈਕਟ ਕਰ ਰਹੀ ਹੈ, ਜਿਸ ਦੇ ਨਾਲ ਸਾਡੀ ਸ਼ੋਲਡਰ ਦੀ ਮਸਲ ਹੈਗੀਆਂ ਜਿਹੜੀਆਂ, ਬਾਜੂ ਦੀ ਮਸਲ ਹੈ, ਬਾਈਸੈਪਸ, ਟ੍ਰਾਈਸੈਪਸ, ਡੈਲਟੋਇਡ, ਜਿਹੜੀ ਵੀ ਸ਼ੋਲਡਰ ਨੂੰ ਚਲਾਉਣ ਵਾਲੀ ਮਸਲਸ ਹੈਗੀਆਂ, ਇਹਨਾਂ ਦਾ ਕੁਝ ਹੱਦ ਤੱਕ ਪੈਰਾਲਾਈਸਿਸ ਹੋ ਰਿਹਾ ਹੈ।
ਓ
ਕੁਝ ਹੱਦ ਤੱਕ ਹੱਥ ਦੀ ਮਸਲਸ ਦਾ ਵੀ ਵੀਕਨੈਸ ਆ ਰਹੀ ਹੈ, ਜਿਸ ਵਜ੍ਹਾ ਦੇ ਨਾਲ ਜਿਹੜੀ ਹੈਗੀ movement, severe shoulder pain start ਹੁੰਦੀ ਹੈ।
ਹੂੰ ਹੂੰ
ਹੌਲੇ ਹੌਲੇ ਪਤਾ ਲੱਗਦਾ ਕਿ ਬੰਦਾ ਆਪਣਾ ਕੰਧਾ ਨਹੀਂ ਚਲਾ ਪਾ ਰਿਹਾ ਹੈਗਾ।
ਹੂੰ ਡਾਕਟਰ ਸਾਹਿਬ, ਇੱਕ ਗੱਲ ਹੋਰ, ਇਹ ਤੁਸੀਂ ਨਰਵ ਸਿਸਟਮ ਦੇ ਨਾਲ ਇਹਨੂੰ ਗੱਲ ਜੋੜੀ ਹੈ, ਤਾਂ ਯਕੀਨੀ ਤੌਰ ਤੇ ਜਿਹੜੇ ਨਿਊਰੋ ਦੇ ਪੇਸ਼ੈਂਟਸ ਨੇ ਜਾਂ ਜਿਨ੍ਹਾਂ ਨੂੰ ਕੋਈ ਇਦਾਂ ਦੀ ਕੋਈ ਦਿੱਕਤ ਹੈ, ਉਹਨਾਂ ਵਾਸਤੇ ਤਾਂ ਇਹ ਹੋਰ ਸਵੀਅਰ ਹੋ ਜਾਏਗੀ।
ਹਾਂ, because ਅਗਰ ਕਿਸੇ ਨੂੰ ਨਰਵਸ ਦੀ ਪ੍ਰੋਬਲਮ ਪਹਿਲੇ ਹੀ ਹੈ, ਜਿਨ੍ਹਾਂ ਦੀ ਨਰਵਸ ਵੀਕ ਹੈਗੀਆਂ, ਉਹਨਾਂ ਵਾਸਤੇ ਪ੍ਰੋਬਲਮ ਜ਼ਿਆਦਾ ਸੀਵੀਅਰ ਹੋ ਜਾਊਗੀ ਔਰ ਉਹ ਰਿਕਵਰ ਵੀ ਕਰ ਪਾਣਗੇ ਕਿ ਨਹੀਂ, ਇਹ ਟ੍ਰੀਟਮੈਂਟ ਨਾਲ ਪਤਾ ਲੱਗੂਗਾ।
ਹੂੰ ਹੂੰ ਹੂੰ
ਪਲੱਸ ਕੀ ਹੈ ਕਿ ਅਸੀਂ ਸੋਚਦੇ ਰਹਿੰਦੇ, ਜਿਵੇਂ ਪੇਸ਼ੈਂਟ ਆਇਆ, ਕੋਈ ਓਲਡ ਏਜ ਪੇਸ਼ੈਂਟ ਹੈ ਜਾਂ ਮਿਡਲ ਏਜ ਪੇਸ਼ੈਂਟ, ਅਸੀਂ ਸੋਚਦੇ ਹਾਂ ਕਿ ਵੈਸੇ ਆਪਣਾ ਫਰੋਜ਼ਨ ਸ਼ੋਲਡਰ ਨਾਮ ਦੀ ਬਿਮਾਰੀ ਹੋਣੀ ਜਾਂ ਕੋਈ ਚੋਟ ਲੱਗ ਗਈ ਹੋਣੀ ਹੈ, ਅਸੀਂ ਉਸ ਬੇਸ ਤੇ ਟਰੀਟ ਕਰਦੇ ਰਹਿੰਦੇ ਹਾਂ।
ਜੀ। ਹੂੰ ਹੂੰ ਹੂੰ
ਤੇ ਇੱਕ ਇਸ ਕਰਕੇ ਵੈਕਸੀਨ ਨੂੰ ਅਗਰ ਦੇ ਬਾਰੇ, ਇਸ ਚੀਜ਼ ਦੇ ਬਾਰੇ ਅਗਰ ਅਵੇਅਰਨੈਸ ਨਹੀਂ ਹੋਊਗੀ, ਤਾਂ ਇਹ ਬਿਮਾਰੀ ਹੌਲੇ ਹੌਲੇ ਵੱਧਦੀ ਜਾਊਗੀ, ਕਿਉਂਕਿ ਅਸੀਂ ਇਹਨਾਂ ਦਾ ਡਾਇਗਨੋਸਿਸ ਹੀ ਨਹੀਂ ਬਣਾ ਪਾਵਾਂਗੇ, ਕਿਉਂਕਿ ਇਹ ਇੱਕ ਨਵਾਂ ਕਾਜ਼, ਨਵੀਂ ਵਜ੍ਹਾ ਸਾਹਮਣੇ ਆ ਰਹੀ ਹੈ ਕਿ ਇਹ ਵੈਕਸੀਨ ਕਰਕੇ ਵੀ ਨਰਵਸ ਪੈਰਾਲਾਈਜ਼ ਹੋ ਰਹੀਆਂ।
ਹੂੰ ਹੂੰ ਹੂੰ
ਤੇ ਅਸੀਂ ਪੁਰਾਣੇ ਕਿਤਾਬਾਂ ਦੇ ਹਿਸਾਬ ਨਾਲ, ਪੁਰਾਣੇ ਤਰੀਕੇ ਨਾਲ ਇਹਨੂੰ ਡਾਇਗਨੋਜ਼ ਕਰ ਇਲਾਜ ਕਰਦੇ ਰਵਾਂਗੇ, ਇਹ ਬਿਮਾਰੀ ਅਨਡਾਇਗਨੋਜ਼ ਜਾ ਕੇ ਬੜੀ ਹਾਰਮਫੁਲ ਹੋ ਸਕਦੀ ਹੈ।
ਹੂੰ ਡਾਕਟਰ ਸਾਹਿਬ, ਹਲੇ ਤੱਕ ਕਿਉਂਕਿ ਇਹ ਹੁਣ ਰਿਪੋਰਟ ਆਣੀਆਂ ਸ਼ੁਰੂ ਹੋਈਆਂ, ਇਹਦੇ ਆਹ ਸਾਈਡ ਇਫੈਕਟਸ ਹੈ ਜਿਵੇਂ ਤੁਸੀਂ ਦੱਸਿਆ, ਇਹਦਾ ਕੁਝ ਇਲਾਜ ਹਲੇ ਤੱਕ ਪੋਸੀਬਲ ਹੋ ਪਾਇਆ ਕਿ ਕੋਰੋਨਾ ਤੋਂ ਬਚਾਉਣ ਦੇ ਲਈ ਵੈਕਸੀਨ ਬਣੀ, ਹੁਣ ਵੈਕਸੀਨ ਤੋਂ ਵੀ ਬਚਾਉਣ ਲਈ ਕੋਈ ਚੀਜ਼ ਹੋਏਗੀ?
ਅਜੇ ਤਾਂ ਜੋ ਵੀ ਇਹਨਾਂ ਦੀ ਰਿਪੋਰਟਸ ਹੋਈਆਂ, ਇੱਕ 21 ਇਅਰ ਮੇਲ ਜਿਹੜਾ ਇੰਡੀਆ ਵਿੱਚ ਡਾਇਗਨੋਜ਼ ਹੋਇਆ, ਇੱਕ ਦੋ ਕੇਸਿਸ US ਵਿੱਚ ਵੀ ਡਾਇਗਨੋਜ਼ ਹੋਇਆ। ਸਾਰੇ ਮੈਡੀਕਲ ਆਰਟੀਕਲਸ ਇਹੀ ਕਹਿ ਰਹੇ ਕਿ ਇਹਨਾਂ ਨੂੰ ਸਿਰਫ ਸਟੀਰੋਇਡ ਨਾਲ ਹੀ ਕੰਟਰੋਲ ਕਰਿਆ ਜਾ ਰਿਹਾ ਹੈ, ਐਜ਼ ਸਚ ਕੋਈ ਡੈਫੀਨੇਟਿਵ ਟਰੀਟਮੈਂਟ ਨਹੀਂ ਹੈ, ਕਿਉਂਕਿ ਜਿਹੜੀ ਉਹ ਇਨਫਲੇਮੇਸ਼ਨ ਕਰ ਰਹੀ ਹੈ ਵੈਕਸੀਨ ਦੀ ਐਂਟੀਬਾਡੀਜ਼ ਹੈ, ਉਹਨਾਂ ਦੇ ਇਫੈਕਟ ਨੂੰ ਘੱਟ ਕਰਨ ਵਾਸਤੇ ਸਟੀਰੋਇਡ ਦਿੱਤੇ ਜਾ ਰਹੇ, ਜਿਸ ਨਾਲ ਇਹਨੂੰ ਕੰਟਰੋਲ ਕਰਿਆ ਜਾ ਰਿਹਾ, ਪਰ ਐਜ਼ ਸਚ ਕੋਈ ਸਪੈਸੀਫਿਕ ਡਰੱਗ ਇਤਨੀ ਜਲਦੀ ਨਹੀਂ ਬਣ ਪਾਈ ਹੈ।
ਡਾਕਟਰ ਸਾਹਿਬ, ਇੱਕ ਕੋਈ ਪਾਰਟਿਕੂਲਰ ਏਜ ਨੂੰ ਜ਼ਿਆਦਾ ਇਫੈਕਟ ਕਰ ਰਹੀ ਹੈ? ਕਿਉਂਕਿ ਤੁਸੀਂ ਪਹਿਲਾਂ ਬਜ਼ੁਰਗਾਂ ਦੀ ਗੱਲ ਕੀਤੀ, ਹੁਣ ਤੁਸੀਂ 21-22 ਸਾਲ ਦੇ ਨੌਜਵਾਨ ਦੀ ਗੱਲ ਕੀਤੀ, ਮਤਲਬ ਇਹ ਹਰ ਤਰ੍ਹਾਂ ਦੇ ਏਜ ਨੂੰ ਜ਼ਿਆਦਾ ਇਫੈਕਟ ਕਰ ਸਕਦੀ ਹੈ?
ਇਹ ਸਭ ਤਰ੍ਹਾਂ ਦੇ ਏਜ ਦੇ ਗਰੁੱਪਸ ਨੂੰ ਇਫੈਕਟ ਕਰ ਰਹੀ ਹੈ। ਜਿਹੜਾ ਇੰਡੀਆ ਵਿੱਚ ਕੇਸ ਆਇਆ, ਉਹ 21 ਸਾਲ ਦਾ ਮੇਲ ਹੈ। ਇੱਕ ਜੋ US ਵਿੱਚ ਇੱਕ ਮਿਡਲ ਏਜ ਫੀਮੇਲ ਵੀ ਆਈ ਹੈ, ਇੱਕ 71 ਇਅਰ ਮੇਲ ਵੀ ਆਇਆ ਹੈ। ਤਾਂ equally both the male and female ਨੂੰ ਇਫੈਕਟ ਕਰ ਰਹੀ ਹੈ and all age groups are affected.
Doctor ਸਾਹਿਬ, ਹੁਣ ਜਿਵੇਂ ਤੁਸੀਂ ਕਿਹਾ ਕਿ ਬੜਾ ਸ਼ਾਰਟ ਟਾਈਮ ਸੀਗਾ, ਬਿਲਕੁਲ ਸ਼ਾਰਟ ਟਾਈਮ ਸੀਗਾ, ਉਹਦੇ ਵਿੱਚ ਵੈਕਸੀਨ ਜਿਹੜੀ ਹੈ ਉਹ ਜਨਰੇਟ ਕਰਨੀ ਪਈ ਔਰ ਕੀਤੀ ਗਈ। ਉਦੋਂ ਕੁਝ ਡਾਕਟਰਾਂ ਨੇ, ਕੁਝ ਸਿਹਤ ਮਾਹਰਾਂ ਨੇ ਸਵਾਲ ਚੁੱਕੇ ਵੀ ਇੰਨੀ ਜਲਦੀ ਵੈਕਸੀਨ ਕਿਵੇਂ ਬਣ ਗਈ, ਸਾਨੂੰ ਉਹਦੇ ਲੌਂਗ ਟਰਮ ਪਤਾ ਹੀ ਨਹੀਂ ਹੈ ਕਿ ਕੀ ਨਤੀਜੇ ਨਿਕਲਣਗੇ, ਕੀ ਨਹੀਂ ਨਿਕਲਣਗੇ। ਕੀ ਸਾਡੇ ਕੋਲ ਸਿਰਫ ਇੱਕੋ ਉਹੀ ਜ਼ਰੀਆ ਸੀਗਾ ਕਿ ਆਪਾਂ ਨੂੰ ਉਹ ਕਰਨਾ ਹੀ ਪੈਣਾ ਸੀ, ਜਾਂ ਵੇਟ ਕੀਤੀ ਜਾ ਸਕਦੀ ਸੀ, ਜਾਂ ਤੁਹਾਨੂੰ ਲੱਗਦਾ ਕਿ ਉਹ ਡਿਸੀਜਨ ਠੀਕ ਸੀਗਾ ਕਿ ਉਸ ਵੇਲੇ ਜ਼ਰੂਰਤ ਸੀ ਵੈਕਸੀਨ ਦੀ ਤਾਂ ਉਹ ਵੈਕਸੀਨ ਬਣ ਗਈ ਤੇ ਲਗਾ ਦਿੱਤੀ ਗਈ?
ਯੂਜ਼ਲੀ ਜਿਤਨੀ ਵੀ ਵੈਕਸੀਨਸ ਦੀ ਤੁਸੀਂ ਹਿਸਟਰੀ ਦੇਖੋਗੇ, ਉਹ ਕੋਈ ਵੀ ਵੈਕਸੀਨ 6 ਮਹੀਨੇ, ਸਾਲ ਵਿੱਚ ਨਹੀਂ ਤਿਆਰ ਹੋਈ ਹੈ। ਇਹਨਾਂ ਨੂੰ ਸਾਲੋਂ ਸਾਲ ਇਹਨਾਂ ਦੇ ਰਿਸਰਚ ਚੱਲਦੀ ਹੈ, ਫਿਰ ਇਹਨਾਂ ਦੇ ਉੱਪਰ ਐਨੀਮਲਸ ਨੂੰ ਦਿੱਤੀ ਜਾਂਦੀ ਹੈ, phase 1, phase 2, phase 3 trial, ਲਾਸਟ ਵਿੱਚ ਹਿਊਮਨ ਬੀਇੰਗਸ ਤੇ ਟਰਾਈ ਕੀਤੀ ਜਾਂਦੀ ਹੈ।
ਜੀ। ਹੂੰ
ਤਾਂ ਇਹ ਪੈਨਿਕ ਦੇ ਵਿੱਚ ਅਸੀਂ ਵੈਕਸੀਨ ਜਲਦੀ ਬਣਾਈ ਗਈ ਤੇ ਜਲਦੀ ਹੀ ਲੋਕਾਂ ਨੂੰ ਦਿੱਤੀ ਗਈ।
ਹੂੰ
ਇਹਨਾਂ ਦਾ ਜਿਹੜਾ ਹਰਜਾਨਾ ਹੈ, ਉਹ ਤਾਂ ਹੁਣ ਸਮੇਂ ਦੇ ਨਾਲ ਹੀ ਪਤਾ ਲੱਗੂਗਾ, ਕਿਉਂਕਿ ਸਾਡੇ ਕੋਲੋਂ ਕਾਰਡੀਅਕ ਪੇਸ਼ੈਂਟ ਵੀ ਆ ਰਹੇ, ਯੰਗ ਵਿਦ ਗੁੱਡ ਲਾਈਫ ਸਟਾਈਲ ਜਿਹੜੇ ਪੇਸ਼ੈਂਟਸ ਹੈਗੇ, ਜਿਹੜਾ ਪੂਰਾ ਮੇਨਟੇਨ ਕਰਦੇ, ਉਹਨਾਂ ਨੂੰ ਵੀ ਹਾਰਟ ਪ੍ਰੋਬਲਮਸ ਹੋ ਰਹੀਆਂ, ਕਈਆਂ ਦੀ ਹਾਰਟ ਦੀ ਵਾਲ ਦੀ ਥਿਕਨਿੰਗ ਹੋ ਰਹੀ ਹੈ। ਹੁਣ ਇਹ ਰੀਸੈਂਟ ਸਾਡੇ ਕੋਲੋਂ ਨਿਊਰੋ ਦੇ ਕੇਸ ਵੀ ਆਣੇ ਸ਼ੁਰੂ ਹੋ ਗਏ ਹੈ।
ਜੀ।
ਤਾਂ ਉਸ ਟਾਈਮ ਅਸੀਂ ਐਮਰਜੈਂਸੀ ਵਿੱਚ ਲਗਾ ਤਾਂ ਲਈ ਹੈ ਵੈਕਸੀਨ, ਪਰ ਹੁਣ ਸਮੇਂ ਦੇ ਨਾਲ ਪਤਾ ਲੱਗੂਗਾ ਕਿ ਸਾਨੂੰ ਇਤਨਾ ਲੌਂਗ ਟਰਮ ਆਉਣ ਵਾਲੀ ਜਨਰੇਸ਼ਨ ਨੂੰ ਇਹਦਾ ਕੀ ਹਰਜਾਨਾ ਭਰਨਾ ਪੈਣਾ ਹੈ।
ਹੂੰ ਬਿਲਕੁਲ। ਡਾਕਟਰ ਸਾਹਿਬ, ਆਪਾਂ ਪੰਜਾਬ ਦੇ ਵਿੱਚ ਜੇ ਆਪਾਂ ਪੰਜਾਬ ਦੇ ਸੰਦਰਭ 'ਚ ਗੱਲ ਕਰੀਏ ਤਾਂ ਬਹੁਤ ਸਾਰੀਆਂ ਅਸੀਂ ਨੌਜਵਾਨਾਂ ਦੀਆਂ ਹਾਰਟ ਅਟੈਕਸ ਦੀਆਂ ਖਬਰਾਂ ਸੁਣ ਰਹੇ ਹਾਂ। ਬਹੁਤ ਸਾਰੇ ਡਾਕਟਰ ਇਹ ਵੀ ਕਹਿ ਰਹੇ ਨੇ ਕਿ ਜਿਹੜੀ ਇਹਨਾਂ ਦੀ ਡੈਥ ਹੋਈ ਹੈ, ਜੇ ਐਵਰੇਜ ਕੱਢ ਲਈ ਜਾਵੇ ਤਾਂ ਮੋਸਟਲੀ ਉਹਨਾਂ ਨੌਜਵਾਨਾਂ ਦੀ ਡੈਥ ਹੋਈ ਹੈ ਜਿਨ੍ਹਾਂ ਨੇ ਇਹ ਡੋਜ਼ ਲਈ ਹੋਈ ਸੀ, ਜਿਨ੍ਹਾਂ ਨੇ ਇਹ ਵੈਕਸੀਨ ਲਈ ਹੋਈ ਸੀ। ਤੁਸੀਂ ਸਮਝਦੇ ਹੋ ਕਿ ਉਹ ਵੀ ਇੱਕ ਰੀਜ਼ਨ ਹੋ ਸਕਦਾ ਉਹਨਾਂ ਦਾ ਵੀ ਡੈਥ ਦਾ?
ਡੈਫੀਨੇਟਲੀ, ਜਿਹੜੀ ਸਟੱਡੀਜ਼ ਆਈਆਂ ਹੈ, ਪਲੱਸ ਪੇਸ਼ੈਂਟਸ ਆਏ ਹੈ ਯੰਗ ਏਜ ਵਿੱਚ, ਉਹਦੇ ਬਾਅਦ ਕਾਫੀ ਹਾਰਟ ਅਟੈਕ ਦੇ ਪੇਸ਼ੈਂਟ ਆਏ ਹੈ। ਔਰ ਐਸਾ ਨਹੀਂ ਕਿ ਉਹ ਗੁੱਡ ਲਾਈਫ ਸਟਾਈਲ ਨਹੀਂ ਮੇਨਟੇਨ, ਉਹਨਾਂ ਦੇ ਡਾਈਟ ਪੈਟਰਨ ਵੀ ਠੀਕ ਸੀਗੇ, ਉਹ ਰੈਗੂਲਰ ਐਕਸਰਸਾਈਜ਼ ਵੀ ਕਰ ਰਹੇ ਸੀਗੇ। ਤਾਂ ਬਹੁਤ ਸਾਰੇ ਕਲੋਟਿੰਗ ਡਿਸਆਰਡਰ, ਹਾਰਟ ਅਟੈਕ ਜਿਹੜੇ ਮੰਨੇ ਜਾ ਰਹੇ ਕਿ ਉਹ ਇਹ ਵੈਕਸੀਨ ਕਰਕੇ ਆਏ ਹੈ। ਤੇ ਹੁਣ ਇਹ ਨਿਊਰਲ ਪ੍ਰੋਬਲਮਸ ਵੀ ਆਉਣ ਲੱਗ ਗਈਆਂ ਹੈਗੀਆਂ। ਕੁਝ ਪੇਸ਼ੈਂਟ ਵਿੱਚ ਅਸੀਂ ਇਹੋ ਜਿਹੇ ਪੇਸ਼ੈਂਟ ਵੀ ਦੇਖੇ ਜਿਨ੍ਹਾਂ ਵਿੱਚ ਹਾਰਟ ਦੀ ਵਾਲ ਦੀ ਥਿਕਨਿੰਗ ਆਈ ਹੈ। ਜਿਨ੍ਹਾਂ ਨੂੰ ਵੈਕਸੀਨ ਤੋਂ ਪਹਿਲੇ ਹਾਰਟ ਠੀਕ ਸੀਗਾ, ਉਹਨਾਂ ਦੇ ਬਾਅਦ ਉਹਨਾਂ ਦੀ ਹਾਰਟ ਇਕੋ ਕਰਾਉਣ ਤੇ ਹਾਰਟ ਦੀ ਵਾਲ ਥਿਕਨ ਹੋ ਗਈ ਹੈ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ।
ਤਾਂ ਇਸ ਤਰੀਕੇ ਮੇਨ ਜਿਹੜੇ ਸਾਡੇ ਆਰਗਨ ਹੈ,
ਹਾਂ ਜੀ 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 ਤੁਸੀਂ ਗੱਲ ਪੂਰੀ ਕਰ ਲਓ, ਫਿਰ ਮੈਂ ਸਵਾਲ ਪੁੱਛਦਾ।
ਮੇਨ ਜਿਹੜੇ ਸਾਡੇ ਆਰਗਨ, ਕਾਰਡੀਅਕ ਆਰਗਨਸ ਹੈ, ਨਿਊਰੋ ਹੈ, ਉਹ ਇਸ ਨਾਲ ਲੱਗ ਰਿਹਾ ਕਾਫੀ ਐਡਵਰਸਲੀ ਇਫੈਕਟ ਹੋ ਰਹੇ ਆ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ। ਇਹ ਮਤਲਬ ਜਿਨ੍ਹਾਂ ਜਿਨ੍ਹਾਂ ਨੇ ਡੋਜ਼ ਲਗਵਾਈ ਹੋਈ ਹੈ, ਯਕੀਨੀ ਤੌਰ ਤੇ ਪਹਿਲਾਂ ਕੋਵਿਡ ਤੋਂ ਬੜੇ ਪੈਨਿਕ ਸੀਗੇ, ਪੈਨਿਕ ਦੇ ਤੌਰ ਤੇ ਇੱਕ ਵੈਕਸੀਨ ਲਗਵਾ ਲਈ। ਹੁਣ ਵੈਕਸੀਨ ਦੇ ਵੀ ਸਾਈਡ ਇਫੈਕਟ ਦੇਖਣੇ ਸ਼ੁਰੂ ਹੋ ਗਏ ਨੇ, ਕਿਤੇ ਨਾ ਕਿਤੇ ਉਹ ਬੰਦੇ ਵੀ ਪੈਨਿਕ ਹੋਣਾ ਸ਼ੁਰੂ ਹੋ ਗਏ ਹੋਣੇ ਨੇ। ਅਜਿਹੇ ਦੇ ਵਿੱਚ ਤੁਹਾਨੂੰ ਹੱਲ ਕੀ ਨਜ਼ਰ ਆਉਂਦਾ ਹੈ, ਜਾਂ ਕੁਝ ਸਿੰਪਟਮਸ ਅਜਿਹੇ ਹੋਣ ਜਿਹੜੇ ਉਹਨਾਂ ਦੇ ਵਿੱਚ ਨਜ਼ਰ ਆਉਂਦੇ ਹੋਣ ਤਾਂ ਉਹ ਡਾਕਟਰ ਕੋਲ ਜਾਣ?
ਬੇਸਿਕਲੀ ਕੀ ਹੈਗਾ, ਇੱਕ ਤਾਂ ਰੈਗੂਲਰ ਹੈਲਥ ਚੈੱਕਅਪਸ ਦੀ ਹੁਣ ਬਹੁਤ ਜ਼ਿਆਦਾ ਜ਼ਰੂਰਤ ਹੋ ਗਈ ਹੈ, ਕਿਉਂਕਿ ਯੰਗ ਜਿਹੜਾ ਹੈਗਾ ਪਰਸਨ ਸੋਚਦਾ ਹੈ ਕਿ ਮੈਨੂੰ ਅਜੇ ਕੀ ਪ੍ਰੋਬਲਮ ਹੋਣੀ ਹੈ, ਮੇਰਾ ਲਾਈਫ ਸਟਾਈਲ ਵੀ ਠੀਕ ਹੈ, ਮੈਂ ਐਕਸਰਸਾਈਜ਼ ਵੀ ਕਰ ਰਿਹਾ ਹੈਗਾ।
ਜੀ।
ਪਰ ਉਹ ਪਤਾ ਨਹੀਂ ਲੱਗ ਰਿਹਾ ਕਿ ਯੰਗ ਪੇਸ਼ੈਂਟ ਸਭ ਕੁਝ ਪ੍ਰੀਕਾਸ਼ਨ ਲੈਂਦੇ ਹੋਏ ਵੀ ਹਾਰਟ ਵਿੱਚ ਜਿਹੜੇ ਕਲੋਟ ਬਣ ਰਹੇ ਹੈ, ਪਲੱਸ ਇਹ ਨਵੀਂ ਜਿਵੇਂ ਨਿਊਰੋ ਦੀ ਬਿਮਾਰੀ ਆ ਗਈ ਹੈਗੀ।
ਹੂੰ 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 ਹੂੰ
ਤਾਂ ਇੱਕ ਤਾਂ ਰੈਗੂਲਰ ਹੈਲਥ ਚੈੱਕਅਪਸ ਚਾਹੀਦੇ ਆ, ਪਲੱਸ ਡਾਕਟਰਸ ਨੂੰ ਇਸ ਬਾਰੇ ਬਹੁਤ ਡਿਟੇਲ ਹਿਸਟਰੀ ਲੈਣ ਦੀ ਲੋੜ ਹੈ ਕਿ ਅਗਰ ਇਹ ਪ੍ਰੋਬਲਮ ਹੋ ਰਹੀ ਹੈ ਤਾਂ ਵੈਕਸੀਨ ਕਰਕੇ ਨਹੀਂ ਹੋ ਰਹੀ ਜਾਂ ਵੈਕਸੀਨ ਲਈ ਗਈ, ਵੈਕਸੀਨ ਦੇ ਕਿਤਨੇ ਬਾਅਦ ਸਟਾਰਟ ਹੋਈ ਹੈ।
ਹੂੰ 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 ਹੂੰ
ਕਿਉਂਕਿ ਇੱਕ ਸਟੱਡੀ ਵਿੱਚ ਇਹ ਵੀ ਕਿਹਾ ਗਿਆ ਕਿ ਵੈਕਸੀਨ ਲੈਣ ਦੇ ਅਗਰ ਵਿਦਿਨ 1 ਮੰਥ ਵਾਇਰਲ ਇਨਫੈਕਸ਼ਨ ਹੋਇਆ ਤਾਂ ਇਹ ਪ੍ਰੋਬਲਮ ਜ਼ਿਆਦਾ ਅਗਰੈਸਿਵ ਹੋਈ ਹੈ।
ਜੀ ਹੂੰ
ਪਲੱਸ ਕੁਝ ਟੈਸਟ ਜਿਵੇਂ IgG antibodies ਵਧੀਆਂ ਹੋਈਆਂ ਪਾਈ ਗਈਆਂ, ਤਾਂ ਉਸ ਤਰੀਕੇ ਦੇ ਟੈਸਟਾਂ ਦੇ ਬਾਰੇ ਡਾਕਟਰਸ ਵਿੱਚ ਵੀ ਅਵੇਅਰਨੈਸ ਬਹੁਤ ਜ਼ਰੂਰੀ ਹੈ।
ਜੀ, ਬਿਲਕੁਲ ਠੀਕ ਹੈ ਜੀ। ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ। ਇੱਕ ਹੋਰ ਇਸ਼ੂ ਤੇ ਸਰ ਮੈਂ 1-2 ਮਿੰਟ ਤੁਹਾਡੇ ਲੈਣਾ ਚਾਹਾਂਗਾ, ਉਹਨਾਂ ਬਾਰੇ ਵੀ ਆਪਣੇ ਦਰਸ਼ਕਾਂ ਨੂੰ ਪਹਿਲਾਂ ਜਾਣਕਾਰੀ ਦੇ ਦਈਏ ਕਿ MDH ਤੇ ਐਵਰੈਸਟ ਦੇ ਮਸਾਲਿਆਂ ਦੇ ਦੋ ਦੇਸ਼ਾਂ ਦੇ ਵਿੱਚ ਬੈਨ ਹੋ ਗਏ ਨੇ ਇਹ ਮਸਾਲੇ। ਕਿਉਂ ਇਹ ਬੈਨ ਹੋਏ ਨੇ, ਇਹਦੇ ਬਾਰੇ ਵੀ ਤੁਹਾਨੂੰ ਫਟਾਫਟ ਜਾਣਕਾਰੀ ਦੇ ਦਿੰਦੇ ਹਾਂ, ਕਿਉਂਕਿ ਦੋਵੇਂ ਹੈਲਥ ਇਸ਼ੂਜ਼ ਨੇ ਤੁਹਾਡੇ ਨਾਲ ਜੁੜੇ ਹੋਏ, ਇਸੇ ਕਰਕੇ ਇਸ ਦੀ ਜਾਣਕਾਰੀ ਤੁਹਾਨੂੰ ਦੇਣੀ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ। ਸਿੰਗਾਪੁਰ ਤੇ ਹਾਂਗਕਾਂਗ ਨੇ MDH ਤੇ ਐਵਰੈਸਟ ਦੇ ਕੁਝ ਮਸਾਲਿਆਂ ਤੇ ਪਰਮਾਨੈਂਟਲੀ ਰੋਕ ਲਗਾ ਦਿੱਤੀ ਹੈ। ਹਾਂਗਕਾਂਗ ਦੇ ਫੂਡ ਸੇਫਟੀ ਸੈਂਟਰ ਨੇ ਇਹ ਦਾਅਵਾ ਕੀਤਾ ਹੈ ਕਿ ਮਸਾਲਿਆਂ ਦੇ ਵਿੱਚ ਕਥਿਤ ਤੌਰ ਤੇ ਕੀਟਨਾਸ਼ਕ ਐਥੀਲੀਨ ਆਕਸਾਈਡ ਦੀ ਜ਼ਿਆਦਾ ਮਾਤਰਾ ਪਾਈ ਗਈ ਹੈ। ਹੁਣ ਮਸਾਲਿਆਂ ਦੀ ਜਾਂਚ ਸਪਾਈਸਸ ਬੋਰਡ ਕਰੇਗੀ। ਹੁਣ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਇਹਨਾਂ ਮਸਾਲਿਆਂ ਦੀ ਜਾਂਚ ਕਰ ਰਿਹਾ। ਹਾਂਗਕਾਂਗ ਦੇ ਵਿੱਚ ਹਾਲ ਹੀ ਦੇ ਵਿੱਚ MDH ਦੇ 3 ਮਸਾਲੇ ਅਤੇ ਐਵਰੈਸਟ ਦੇ ਫਿਸ਼ ਕਰੀ ਮਸਾਲਿਆਂ ਤੇ ਰੋਕ ਲਗਾ ਦਿੱਤੀ ਗਈ। ਹੁਣ ਐਥਲੀਨ ਆਕਸਾਈਡ ਕੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਜਿਸ ਦੀ ਮਾਤਰਾ ਵੱਧ ਪਾਈ ਜਾ ਰਹੀ ਹੈ ਇਹਨਾਂ ਮਸਾਲਿਆਂ ਦੇ ਵਿੱਚ, ਜਿਨ੍ਹਾਂ ਕਰਕੇ ਇਹਨਾਂ ਮੁਲਕਾਂ ਨੇ ਰੋਕ ਲਗਾਈ ਹੈ। ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਇਹ ਹੈ ਕੀ ਹੈ ਜਿਸ ਮਿਸ਼ਰਣ ਕਰਕੇ ਇਹ ਰੋਕ ਲਗਾਈ ਗਈ ਹੈ। ਐਥਲੀਨ ਆਕਸਾਈਡ ਇੱਕ ਰੰਗਹੀਣ ਅਤੇ ਜਲਣਸ਼ੀਲ ਗੈਸ ਹੈ। ਇਸ ਦੀ ਵਰਤੋਂ ਖੇਤੀਬਾੜੀ, ਸਿਹਤ ਸੰਭਾਲ ਤੇ ਫੂਡ ਪ੍ਰੋਸੈਸਿੰਗ ਇੰਡਸਟਰੀ ਦੇ ਵਿੱਚ ਕੀਟਨਾਸ਼ਕ ਬਣਾਉਣ ਦੇ ਲਈ ਹੁੰਦੀ ਹੈ। ਮਸਾਲਿਆਂ ਤੇ ਹੋਰ ਸੁੱਕੇ ਭੋਜਨ ਦੇ ਵਿੱਚ ਕੀੜਿਆਂ ਨੂੰ ਕਾਬੂ ਕਰਨ ਲਈ ਵਰਤੋਂ ਕੀਤੀ ਜਾਂਦੀ ਹੈ। ਬੈਕਟੀਰੀਆ, ਉੱਲੀ ਅਤੇ ਕੀੜਿਆਂ ਤੋਂ ਭੋਜਨ ਨੂੰ ਸੁਰੱਖਿਅਤ ਰੱਖਣ ਦੇ ਲਈ ਐਥਲੀਨ ਆਕਸਾਈਡ ਦੀ ਵਰਤੋਂ ਕੀਤੀ ਜਾਂਦੀ ਹੈ। ਕਈ ਸਿਹਤ ਸੰਸਥਾਵਾਂ ਨੇ ਇਸ ਨੂੰ ਕਾਰਸੀਨੋਜਨ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਗਿਆ। ਕਾਰਸੀਨੋਜਨ ਕੈਂਸਰ ਦੇ ਖਤਰੇ ਦਾ ਕਾਰਨ ਬਣ ਸਕਦੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਹੈ ਕਿ ਦੁਨੀਆ ਭਰ ਦੇ ਵਿੱਚ ਮਸ਼ਹੂਰ MDH ਤੇ ਐਵਰੈਸਟ ਦੇ ਮਸਾਲੇ, ਜਿਨ੍ਹਾਂ ਤੇ ਰੋਕ ਲਗਾਈ ਗਈ ਹੈ ਇਹ ਕਹਿ ਕੇ ਕਿ ਇਹਨਾਂ ਦੇ ਵਿੱਚ ਉਹ ਕੀਟਨਾਸ਼ਕ ਪਾਏ ਗਏ ਨੇ ਜਿਹੜੇ ਸਿਹਤ ਦੇ ਲਈ ਨਾ ਸਿਰਫ ਹਾਨੀਕਾਰਕ ਨੇ ਬਲਕਿ ਜਾਨਲੇਵਾ ਵੀ ਸਾਬਤ ਹੋ ਸਕਦੇ ਨੇ। ਡਾਕਟਰ ਸਾਹਿਬ, ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ, ਕਿਉਂਕਿ ਅਵੇਅਰਨੈਸ ਬੜੀ ਜ਼ਰੂਰੀ ਹੈ।
ਇਹ ਜਿਹੜਾ ਐਥੀਲੀਨ ਆਕਸਾਈਡ ਸਿੰਗਾਪੁਰ ਤੇ ਇਹਨਾਂ ਨੇ ਇੱਕ ਹੋਰ ਸੀ, ਸਿੰਗਾਪੁਰ ਐਂਡ Hong Kong country, ਦੋਨਾਂ ਨੇ ਸਾਡੇ ਮਸਾਲਿਆਂ ਵਿੱਚ ਪਾਇਆ ਹੈ।
Hong Kang ਜੀ। ਹੂੰ
ਇਹ ਐਥੀਲੀਨ ਆਕਸਾਈਡ ਪਹਿਲੇ ਹਸਪਤਾਲਾਂ ਵਿੱਚ ਯੂਜ਼ ਕੀਤੀ ਜਾਂਦੀ ਸੀ ਹਸਪੀਟਲ ਨੂੰ ਸਟਰਾਈਲ ਕਰਨ ਵਾਸਤੇ, ਇਨਫੈਕਸ਼ਨ ਖਤਮ ਕਰਨ ਵਾਸਤੇ।
ਜੀ।
ਇਹ ਇਹੋ ਜਿਹੀ ਗੈਸ ਹੈ ਜਿਹੜੀ ਬਹੁਤ ਜਲਦੀ ਬੋਡੀ ਵਿੱਚ ਅਬਜ਼ੌਰਬ ਹੁੰਦੀ ਹੈ ਤੇ ਇਹਦਾ ਜਿਹੜਾ ਐਕਸ਼ਨ ਹੈ, ਉਹ ਇਹਨਾਂ ਨੇ ਜੋ ਕੀਟਨਾਸ਼ਕ ਹੈ, ਉਹਨਾਂ ਨੇ ਬਹੁਤ ਹੀ ਮਾਈਲਡ ਵਰਡ ਯੂਜ਼ ਕੀਤਾ ਹੈ।
ਹੂੰ ਹੂੰ
ਇਹ ਕਾਰਸੀਨੋਜੈਨਿਕ ਹੈ, ਇਹ ਮਿਊਟੋਜੈਨਿਕ ਹੈ, ਜੋ ਕਿ ਕਿਉਂਕਿ ਇਹਦਾ ਕੰਮ ਕਰਨ ਦਾ ਤਰੀਕਾ ਹੈ DNA ਦੇ ਉੱਪਰ ਕੰਮ ਕਰਦੀ ਹੈ।
ਹੂੰ ਓ
ਤਾਂ ਇਹ ਜੋ ਲੋਕ ਇਹਨੂੰ ਕੰਜ਼ਿਊਮ ਕਰ ਰਹੇ ਆ, ਉਹਨਾਂ ਨੂੰ ਕੈਂਸਰ ਵੀ ਹੋਊਗਾ, ਇਹ ਇਨਫਰਟੀਲਿਟੀ ਵੀ ਕਰੂਗੀ, ਜਿਹੜੀ ਹੈਗੀ ਬੱਚੇ ਪੈਦਾ ਕਰਨ ਦੀ ਸ਼ਕਤੀ ਵੀ ਇਸ ਨਾਲ ਘਟਣ ਦੇ ਪੂਰੇ ਚਾਂਸ ਹੈ।
ਹੂੰ ਹੂੰ
ਤੇ ਇਹ DNA ਨੂੰ ਜਿਹੜਾ ਹੈਗਾ ਹਮਾਰਾ, ਜਿਹੜਾ ਸਾਡਾ ਬੋਡੀ ਦਾ DNA genetic ਹੈ, ਉਸ ਨੂੰ ਵੀ ਮਿਊਟੇਟ ਕਰਦੀ ਹੈਗੀ।
ਹੂੰ ਤੇ ਪਰ ਸਰ, ਇੱਕ ਸਵਾਲ ਇਹ ਨਹੀਂ ਖੜਾ ਹੁੰਦਾ ਕਿ ਭਾਰਤ ਦੇ ਵਿੱਚ ਧੜੱਲੇ ਨਾਲ ਇਹ ਮਸਾਲੇ ਵਿਕ ਰਹੇ ਨੇ, ਕਿਸੇ ਤਰ੍ਹਾਂ ਦਾ ਕੋਈ ਚੈੱਕ ਨਹੀਂ ਹੈਗਾ, ਫੂਡ ਸੇਫਟੀ ਕਿੱਥੇ ਹੈ, ਜਾਂ ਇਹਨਾਂ ਦੇ ਉੱਤੇ ਈਵਨ ਇੱਥੋਂ ਤੱਕ ਕਿ ਸਟੈਂਪ ਲੱਗੀ ਹੁੰਦੀ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਇਹ ਸਹੀ ਹੈ, ਸਿਹਤ ਦੇ ਲਈ ਠੀਕ ਹੈ।
ਤਾਂ ਜੋ ਹਾਂਗਕਾਂਗ ਤੇ ਉਹਨਾਂ ਨੇ ਕਿਹਾ, ਉਸ ਤੋਂ ਬਹੁਤ ਜ਼ਿਆਦਾ ਨੁਕਸਾਨ।
ਫਿਰ ਇਹ ਸਵਾਲ ਸਾਡੇ ਤੰਤਰ ਤੇ ਖੜਾ ਨਹੀਂ ਹੁੰਦਾ ਕਿ ਅਸੀਂ ਜ਼ਹਿਰ ਪਰੋਸ ਰਹੇ ਹਾਂ?
ਇਹ ਬੜੇ ਦੁੱਖ ਦੀ ਗੱਲ ਹੈ ਕਿ ਇਸ ਦੂਜੇ ਦੇਸ਼ ਨੇ ਸਾਡੀ ਇਸ ਚੀਜ਼ ਨੂੰ ਨਜ਼ਰ ਵਿੱਚ ਲਿਆਇਆ ਹੈ। ਅਗਰ ਤੁਸੀਂ ਇੱਕ ਯੂਰੋਪੀਅਨ ਆਰਟੀਕਲ ਹੈ, ਇਹ ਤਾਂ ਦੋ ਚੀਜ਼ਾਂ ਦੇ ਬਾਰੇ ਹਾਂਗਕਾਂਗ ਤੇ ਸਿੰਗਾਪੁਰ ਨੇ ਦੱਸਿਆ ਕਿ ਤੁਸੀਂ ਯੂਰੋਪੀਅਨ ਆਰਟੀਕਲ ਹੈ ਜਿਨ੍ਹਾਂ ਨੇ ਸਾਡੀ ਇੰਡੀਆ ਦੀ 527 ਜਿਹੜੇ ਸਾਡੇ ਫੂਡ ਪ੍ਰੋਡਕਟ ਹੈ, ਉਹਨਾਂ ਵਿੱਚ ਸਭ ਵਿੱਚ ਐਥਾਈਲੀਨ ਆਕਸਾਈਡ ਪਾਇਆ ਹੈ।
ਜੀ। ਓ
ਉਹ ਹਮਾਰੇ ਜਿਤਨੇ ਸਾਡੇ ਨਟਸ ਹੈ, ਸੀਡਸ ਹੈ, ਸਾਡੇ ਈਵਨ ਕੁਝ ਪ੍ਰੋਡਕਟ ਸਾਡੇ ਇਹੋ ਜਿਹੇ ਵੀ ਉਹਨਾਂ ਨੇ ਪਾਇਆ ਜਿਸ ਤੇ ਅਸੀਂ ਆਰਗੈਨਿਕ ਲਿਖ ਕੇ ਸੇਲ ਕਰ ਰਹੇ ਹਾਂ।
ਹੂੰ ਹੂੰ
ਅਸ਼ਵਗੰਧਾ ਦੇ ਵਿੱਚ ਵੀ ਐਥੀਲੀਨ ਆਕਸਾਈਡ ਪਾਇਆ ਗਿਆ।
ਓ ਹੋ
ਤਾਂ ਸਾਡੇ ਇੰਡੀਆ ਦੇ ਆਲਮੋਸਟ ਜਿਤਨੇ ਸਟੋਰਸ ਤੇ ਵਿਕਣ ਵਾਲੇ ਜਿਹੜੇ ਪ੍ਰੋਡਕਟਸ ਹੈ, ਇਸ ਵਿੱਚ ਕਾਫੀ ਜ਼ਿਆਦਾ ਇਸ ਚੀਜ਼ ਦੀ ਮਾਤਰਾ ਪਾਈ ਗਈ ਹੈ। ਇਸ ਕਰਕੇ ਅਸੀਂ ਇਹ ਵੀ ਨੋਟ ਕਰ ਰਹੇ ਹਾਂ ਕਿ ਸਾਡੇ ਕੋਲ ਇਤਨੀ ਯੰਗ ਜਨਰੇਸ਼ਨ ਆ ਰਹੀ ਹੈ ਜਿਹੜੀ ਕਹਿ ਰਹੀ ਹੈ ਇਨਫਰਟੀਲਿਟੀ, ਬੱਚੇ ਨਹੀਂ ਪੈਦਾ ਹੋ ਰਹੇ, IVF centre ਇਤਨੇ ਜ਼ਿਆਦਾ ਚੱਲ ਰਹੇ ਹੈ, ਹਰ ਕੋਈ ਵਿਆਹ ਦੇ ਬਾਅਦ ਉੱਥੇ ਪਹੁੰਚਿਆ ਹੋਇਆ ਹੈ ਕਿ ਜੀ ਬੱਚਾ ਨਹੀਂ ਹੋ ਰਿਹਾ। ਤਾਂ ਇਹ ਸਾਰਾ ਇਨ ਗੈਸਿਸ ਦੇ ਕਰਕੇ ਹੈ ਜਿਹੜਾ ਕਿ ਇਨਫਰਟੀਲਿਟੀ ਤੇ ਵੀ ਅਸਰ ਹੈ, ਕਾਰਸੀਨੋਜੈਨਿਕ ਕੈਂਸਰ ਵੀ ਹੋ ਰਿਹਾ। ਤੁਸੀਂ ਦੇਖੋ ਪੰਜਾਬ ਵਿੱਚ ਬਠਿੰਡਾ ਸਾਈਡ, ਮਾਨਸਾ, ਸਾਡੇ ਕੋਲ PGI ਵਿੱਚ ਇਤਨੇ ਪੇਸ਼ੈਂਟ ਆ ਰਹੇ ਆ ਕੈਂਸਰ ਕਰਕੇ, ਭਰਿਆ ਹੋਇਆ।
ਭਰਿਆ ਹੋਇਆ।
ਤਾਂ ਸਾਡੀ ਜਿਹੜੀ ਫੂਡ, ਬੜੀ ਸ਼ਰਮਨਾਕ ਗੱਲ ਹੈ ਕਿ ਹੁਣ ਸਾਡੀ ਫੂਡ ਸੇਫਟੀ ਆਰਗੇਨਾਈਜੇਸ਼ਨ ਕਹਿ ਰਹੀ ਹੈ ਕਿ ਅਸੀਂ ਬਾਹਰ ਦੇ ਦੇਸ਼ਾਂ ਦੇ ਕਹਿਣ ਦੇ ਬਾਅਦ ਆਪਣਾ ਖਾਣਾ ਚੈੱਕ ਕਰਾਂਗੇ, ਜੋ ਕਿ ਸਾਡੀ ਜਨਤਾ ਨੂੰ ਇਤਨਾ ਜ਼ਿਆਦਾ ਇਹਦਾ ਇਫੈਕਟ ਹੈ ਜੋ ਅਸੀਂ ਡੇ ਟੂ ਡੇ ਪ੍ਰੈਕਟਿਸ ਵਿੱਚ ਦੇਖ ਰਹੇ ਹਾਂ।
ਡਾਕਟਰ ਸਾਹਿਬ, ਇਹ ਪਾਈ ਕਿਉਂ ਜਾਂਦੀ ਹੈ ਐਥੀਲੀਨ ਆਕਸਾਈਡ? ਕਿਉਂਕਿ ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਕਿ ਇਹਨਾਂ ਦੇ ਪ੍ਰੋਡਕਟ ਦੀ ਲਾਈਫ, ਸ਼ੈਲਫ ਲਾਈਫ ਜ਼ਿਆਦਾ ਹੋ ਸਕੇ, ਇਸ ਕਰਕੇ ਇਹਨਾਂ ਵੱਲੋਂ ਪਾਈ ਜਾਂਦੀ, ਕੀੜਾ ਨਾ ਲੱਗੇ, ਖਰਾਬ ਨਾ ਹੋਵੇ, ਉੱਲੀ ਨਾ ਲੱਗੇ, ਇਸ ਕਰਕੇ ਪਾਈ ਜਾਂਦੀ ਹੈ।
ਜੈਸੇ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਐਥੀਲੀਨ ਆਕਸਾਈਡ ਕੀ ਹੈਗਾ, ਇਹ DNA ਤੇ ਕੰਮ ਕਰਦੀ ਹੈ, ਇਹ ਪ੍ਰੋਟੀਨਸ ਦੀ ਨੇਚਰ ਬਦਲ ਦਿੰਦੀ ਹੈ। ਤਾਂ ਜਿਹੜਾ ਵੀ ਕੋਈ ਬੈਕਟੀਰੀਆ ਹੈ, ਵਾਇਰਸ ਹੈ, ਫੰਗਸ ਫੂਡ ਨੂੰ ਖਰਾਬ ਨਾ ਕਰੇ, ਉਹਨਾਂ ਦੇ DNA ਨੂੰ ਖਤਮ ਕਰਨ ਵਾਸਤੇ ਪਾਈ ਜਾਂਦੀ ਹੈ। ਪਰ ਇਸ ਚੀਜ਼ ਦਾ ਕਦੀ ਧਿਆਨ ਨਹੀਂ ਰੱਖਿਆ ਗਿਆ ਵੀ ਜਿਹੜੇ ਐਨੀਮਲ ਹੈ ਜਾਂ ਅਸੀਂ ਹੈ, ਹਰ ਚੀਜ਼ ਪ੍ਰੋਟੀਨ ਨਾਲ ਹੀ ਬਣੀ ਹੈ, ਹਰ ਕਿਸੇ ਵਿੱਚ ਜੀਨਸ ਹੈਗੇ। ਤਾਂ ਇਹਨੂੰ ਖਾਣ ਨਾਲ ਉਹਨਾਂ ਦੇ ਜੀਨ ਤਾਂ ਖਤਮ ਹੋ ਹੀ ਰਿਹਾ, ਪਰ ਇੱਕ ਇਨਸਾਨਾਂ ਦੇ ਵੀ ਜੀਨ ਖਤਮ ਹੋ ਰਿਹਾ, ਉਹ ਵੀ ਚੇਂਜ ਹੋ ਰਿਹਾ ਹੈ, ਕੈਂਸਰ ਹੈ, ਇਨਫਰਟੀਲਿਟੀ ਹੈ। ਇਹ ਪ੍ਰੋਬਲਮ ਨੂੰ ਨਜ਼ਰ ਅੰਦਾਜ਼ ਕਰਕੇ ਹਿਊਮਨ ਜਿਹੜੀ ਹੈਗੀ ਲਾਈਫ ਨਾਲ ਬੁਰੀ ਤਰ੍ਹਾਂ ਖੇਲਿਆ ਜਾ ਰਿਹਾ।
ਚਲੋ, ਇੱਕ ਆਖਰੀ ਸਵਾਲ ਸਰ। ਸਰ, ਤੁਸੀਂ ਰეკਮੈਂਡ ਕਰਦੇ ਹੋ ਕਿ ਇਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ? ਜੇ 537 ਦੀ ਯੂਰਪੀਅਨ ਨੇ ਕਿਹਾ ਕਿ 537 ਅਜਿਹੇ ਪ੍ਰੋਡਕਟ ਨੇ ਜਿਨ੍ਹਾਂ ਦੇ ਵਿੱਚ ਆ ਸਾਰੀਆਂ ਚੀਜ਼ਾਂ ਨੇ, ਤਾਂ ਤੁਹਾਨੂੰ ਲੱਗਦਾ ਕਿ ਪਹਿਲ ਦੇ ਆਧਾਰ ਤੇ ਸਾਰਿਆਂ ਦੀ ਚੈਕਿੰਗ ਹੋਣੀ ਚਾਹੀਦੀ ਹੈ?
ਹਾਂਜੀ, ਜਿਤਨੇ ਵੀ ਫੂਡ ਪ੍ਰੋਡਕਟਸ ਹੈਗੇ ਸਰ, ਇਹਨਾਂ ਦੇ ਬਾਰੇ ਇਹਨਾਂ ਨੂੰ ਸਾਰਾ ਜਿਹੜਾ ਅਵੇਲੇਬਲਸ ਹੈਗੇ ਸਾਰੇ ਸਟੋਰ ਸੇ, ਨਟਸ ਹੈ, ਸੀਡਸ ਹੈ, ਡਰਾਈ ਫਰੂਟਸ ਹੈ, ਡਰਾਈ ਵੈਜੀਟੇਬਲਸ ਹੈ, ਅਸ਼ਵਗੰਧਾ, ਜਿਹੜੇ ਆਰਗੈਨਿਕ ਪ੍ਰੋਡਕਟਸ ਹੈਗੇ, ਡਰਾਈ ਡੇਅਰੀ ਪ੍ਰੋਡਕਟਸ ਵਿੱਚ ਵੀ ਪਾਇਆ ਗਿਆ ਹੈ। ਇਹ ਸਾਰੇ ਫੂਡ ਦੀ ਚੈੱਕਅਪ ਹੋਣੀ ਚਾਹੀਦੀ ਹੈ। ਸਿਰਫ MDH ਤੇ ਇਹਨਾਂ ਦੇ ਉੱਪਰ ਛੱਡ ਕੇ ਲਗਭਗ every product should be checked for this ethylene oxide, ਤੇ ਇਹਨਾਂ ਨੂੰ ਸਭ ਨੂੰ ਐਜ਼ ਅਰਲੀ ਬੈਨ ਕਰਨਾ ਚਾਹੀਦਾ ਜਿਸ ਤੇ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਇਆ ਜਾ ਸਕੇ।
ਜੀ, ਬਿਲਕੁਲ ਠੀਕ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਇਹ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਬਹੁਤ ਵਧੀਆ ਜਾਣਕਾਰੀ ਹੈ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੀ ਹੈ। ਇਹ ਅਹਿਮ ਜਾਣਕਾਰੀ, ਦੋਵੇਂ ਅਹਿਮ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਬੜੀਆਂ ਜ਼ਰੂਰੀ ਸੀਗੀਆਂ। ਕੋਵਿਸ਼ੀਲਡ ਜਿਹੜੀ ਵੈਕਸੀਨ ਲੱਗੀ ਹੈ, ਉਹਦੇ ਜੋ ਸਾਈਡ ਇਫੈਕਟਸ ਨੇ, ਜੇ ਤੁਹਾਨੂੰ ਨਜ਼ਰ ਆਉਂਦੇ ਨੇ ਤਾਂ ਤੁਰੰਤ ਡਾਕਟਰ ਤੱਕ ਪਹੁੰਚ ਕੀਤੀ ਜਾਵੇ। ਜਿਵੇਂ ਡਾਕਟਰ ਸਾਹਿਬ ਨੇ ਕੁਝ ਲੱਛਣ ਦੱਸੇ ਵੀ ਨੇ ਔਰ ਸਿੱਧੇ ਤੌਰ ਤੇ ਦੋ ਚੀਜ਼ਾਂ ਤੇ ਅਸਰ ਪਾਉਂਦਾ ਹੈ, ਇੱਕ ਤਾਂ ਨਿਊਰੋ ਤੇ ਤੇ ਦੂਜਾ ਹਾਰਟ ਤੇ। ਇਹ ਦੋਵੇਂ ਚੀਜ਼ਾਂ ਤੇ ਇਹ ਵੈਕਸੀਨ ਹੈ ਜਿਹੜੀ ਉਹ ਹੁਣ ਅਸਰ ਪਾਉਂਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਪਹਿਲਾਂ ਵੀ ਬੜੀਆਂ ਚਰਚਾਵਾਂ ਰਹੀਆਂ, ਪਰ ਪਹਿਲਾਂ ਕੋਈ ਰਿਪੋਰਟ ਇਦਾਂ ਦੀ ਨਹੀਂ ਸੀ, ਕੋਈ ਸੋਰਸ ਨਹੀਂ ਸੀ ਜਾਂ ਕੋਈ ਪ੍ਰੈਕਟੀਕਲ ਤੌਰ ਤੇ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ ਸੀ, ਪਰ ਹੁਣ ਪ੍ਰੈਕਟੀਕਲ ਤੌਰ ਤੇ ਵੀ ਚੀਜ਼ਾਂ ਨਜ਼ਰ ਆਉਣ ਲੱਗ ਗਈਆਂ। ਇੱਥੋਂ ਤੱਕ ਕਿ ਉਹ ਕੰਪਨੀ ਨੇ ਆਪ ਵੀ ਮੰਨਿਆ ਕਿ ਹਾਂ, ਸਾਈਡ ਇਫੈਕਟ ਆ ਰਹੇ ਨੇ ਸਾਡੀ ਇਸ ਵੈਕਸੀਨ ਤੋਂ ਬਾਅਦ। ਔਰ ਦੂਜੀ ਗੱਲ, MDH ਤੇ ਐਵਰੈਸਟ ਦੇ ਮਸਾਲਿਆਂ ਦੇ ਵਿੱਚ ਉਹ ਕੀਟਨਾਸ਼ਕ ਪਾਏ ਜਾ ਰਹੇ ਨੇ ਜਿਹੜੇ ਨਪੁੰਸਕ ਬਣਾ ਰਹੇ ਨੇ, ਜਿਹੜੇ ਕੈਂਸਰ ਦਾ ਕਾਰਨ ਬਣ ਰਹੇ ਨੇ, ਇਹ ਡਾਕਟਰ ਸਾਹਿਬ ਦਾ ਦਾਅਵਾ ਹੈਗਾ। ਸੋ ਇਸ ਕਰਕੇ ਇਹ ਜਾਂਚ ਬੜੀ ਜ਼ਰੂਰੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।